7:20 ਹੁੰਦੇ ਨੇ ਤੇ ਸੈਨਾ ਦੀ ਵਰਦੀ ਦੇ ਵਿੱਚ ਕੁਝ ਨਕਾਬਪੋਸ਼ ਆਉਂਦੇ ਨੇ, ਜਿਨ੍ਹਾਂ ਨੇ ਆਪਣੇ ਮੂੰਹ ਕਵਰ ਕੀਤੇ ਹੁੰਦੇ ਨੇ। ਉਹ ਸਾਰੇ ਘਰਾਂ ਦੇ ਵਿੱਚ ਜਾ ਕੇ ਦਰਵਾਜ਼ੇ ਖੜਕਾਉਣੇ ਸ਼ੁਰੂ ਕਰ ਦਿੰਦੇ ਨੇ। ਇਹ ਨਕਾਬਪੋਸ਼ ਸਿੱਖਾਂ ਨੂੰ ਕਹਿੰਦੇ ਨੇ ਕਿ ਸਾਨੂੰ ਸ਼ੱਕ ਹੈ ਕਿ ਤਿੰਨ ਅੱਤਵਾਦੀ ਤੁਹਾਡੇ ਪਿੰਡ ਦੇ ਵਿੱਚ ਆਏ ਹੋਏ ਨੇ। ਫਿਰ ਇਹ ਸਾਰੇ ਸਿੱਖਾਂ ਨੂੰ ਕਿਹਾ ਗਿਆ ਕਿ ਤੁਸੀਂ ਗੁਰਦੁਆਰਾ ਸਾਹਿਬ ਵੱਲ ਮੂੰਹ ਕਰ ਲਵੋ ਤੇ ਆਪਣੇ ਗੋਡਿਆਂ ਭਾਰ ਬੈਠ ਜਾਵੋ। ਸੈਨਾ ਦੀ ਵਰਦੀ ਦੇ ਵਿੱਚ ਆਏ ਹੋਏ ਇਹਨਾਂ ਅੱਤਵਾਦੀਆਂ ਨੇ ਇੱਕ ਦੋ ਹਵਾਈ ਫਾਇਰ ਕਰਨ ਤੋਂ ਬਾਅਦ ਜਿੰਨੇ ਵੀ ਇਹ ਸਿੱਖ ਸਨ, ਸਾਰਿਆਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਹਰ ਇੱਕ ਇਨਸਾਨ ਨੂੰ 15 ਤੋਂ ਲੈ ਕੇ 20 ਗੋਲੀਆਂ ਮਾਰੀਆਂ ਗਈਆਂ ਤਾਂ ਕਿ ਉਹਨਾਂ ਦੇ ਬਚਣ ਦਾ ਕੋਈ ਵੀ ਚਾਂਸ ਨਾ ਰਹੇ। ਕੁਝ ਵੀ ਹੋਵੇ, ਪਰ ਉਸ ਸਮੇਂ ਤੱਕ ਵੀ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਸੀ, ਉਹ ਸ਼ਰੇਆਮ ਖੁੱਲੇ ਘੁੰਮ ਰਹੇ ਸਨ ਤੇ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ ਗਿਆ ਸੀ। ਤਰੀਕ ਸੀ 20 ਮਾਰਚ, ਸਾਲ ਸੀ ਸਨ 2000। ਕਸ਼ਮੀਰ ਦਾ ਅਨੰਤਨਾਗ ਜ਼ਿਲ੍ਹਾ ਤੇ ਅਨੰਤਨਾਗ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਇੱਕ ਪਿੰਡ ਛੱਤੀ ਸਿੰਘਪੁਰਾ। ਇਸ ਪਿੰਡ ਦੇ ਵਿੱਚ 200 ਸਿੱਖਾਂ ਦੇ ਪਰਿਵਾਰ ਰਹਿੰਦੇ ਸਨ ਤੇ ਉਸ ਦਿਨ ਸ਼ਾਮ ਨੂੰ ਇਸ ਪਿੰਡ ਦੇ ਵਿੱਚ ਲਾਈਟ ਨਹੀਂ ਸੀ। ਪਿੰਡ ਦੇ ਲੋਕ ਆਪਣੇ ਘਰਾਂ ਦੇ ਵਿੱਚ ਮੋਮਬੱਤੀ ਜਗਾਈ ਬੈਠੇ ਸਨ ਤੇ ਉਸ ਸਮੇਂ ਇੰਡੀਆ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਦੌਰੇ ਦੇ ਉੱਪਰ ਆਏ ਸਨ ਤੇ ਲੋਕ ਉਹਨਾਂ ਦੇ ਬਾਰੇ ਹੀ ਰੇਡੀਓ ਦੇ ਉੱਪਰ ਖਬਰਾਂ ਸੁਣ ਰਹੇ ਸਨ। 7:20 ਹੁੰਦੇ ਨੇ, ਕੁਝ ਨਕਾਬਪੋਸ਼ ਲੋਕ ਜਿਨ੍ਹਾਂ ਨੇ ਸੈਨਾ ਦੀ ਵਰਦੀ ਪਾਈ ਹੁੰਦੀ ਹੈ, ਇਸ ਪਿੰਡ ਦੇ ਵਿੱਚ ਆਉਂਦੇ ਨੇ ਤੇ ਹਰ ਇੱਕ ਘਰ ਦੇ ਵਿੱਚ ਜਾ ਕੇ ਉਸ ਦੇ ਦਰਵਾਜ਼ੇ ਨੂੰ ਖੜਕਾਉਣਾ ਸ਼ੁਰੂ ਕਰ ਦਿੰਦੇ ਨੇ। ਔਰਤਾਂ ਜਦੋਂ ਦਰਵਾਜ਼ਾ ਖੋਲ੍ਹਣ ਦੇ ਲਈ ਅੱਗੇ ਵਧਦੀਆਂ ਨੇ ਤਾਂ ਬਾਹਰੋਂ ਆਵਾਜ਼ ਆਉਂਦੀ ਹੈ ਕਿ ਘਰ ਦੇ ਵਿੱਚ ਜਿਹੜਾ ਵੀ ਮਰਦ ਹੈ, ਉਸ ਨੂੰ ਬਾਹਰ ਭੇਜ ਦੇਵੋ। ਘਰ ਦੇ ਵਿੱਚੋਂ ਜਦੋਂ ਇਹ ਸਿੱਖ ਆਦਮੀ ਬਾਹਰ ਨਿਕਲਦੇ ਨੇ ਤਾਂ ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਸਾਰੇ ਦੇ ਸਾਰੇ ਗੁਰਦੁਆਰਾ ਸਾਹਿਬ ਦੇ ਬਾਹਰ ਇਕੱਠੇ ਹੋਵੋ। ਕੁਝ ਲੋਕ ਪਹਿਲਾਂ ਤੋਂ ਹੀ ਗੁਰਦੁਆਰਾ ਸਾਹਿਬ ਦੇ ਬਾਹਰ ਮੌਜੂਦ ਹੁੰਦੇ ਨੇ ਤੇ ਇਹ ਜਿਹੜੇ ਲੋਕ ਆਏ ਹੁੰਦੇ ਨੇ, ਇਹ ਸਿੱਖਾਂ ਨੂੰ ਕਹਿੰਦੇ ਨੇ ਕਿ ਅਸੀਂ ਅੱਤਵਾਦੀਆਂ ਦਾ ਪਿੱਛਾ ਕਰ ਰਹੇ ਹਾਂ, ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਾਹਰ ਬੁਲਾਇਆ ਹੈ। ਇਹ ਨਕਾਬਪੋਸ਼ ਸਿੱਖਾਂ ਨੂੰ ਕਹਿੰਦੇ ਨੇ ਕਿ ਸਾਨੂੰ ਸ਼ੱਕ ਹੈ ਕਿ ਤਿੰਨ ਅੱਤਵਾਦੀ ਤੁਹਾਡੇ ਪਿੰਡ ਦੇ ਵਿੱਚ ਆਏ ਹੋਏ ਨੇ। ਇਹ ਜਿਹੜੇ ਹਥਿਆਰਬੰਦ ਲੋਕ ਸਨ, ਜਿਨ੍ਹਾਂ ਦੇ ਆਰਮੀ ਦੀ ਵਰਦੀ ਪਾਈ ਹੋਈ ਸੀ ਤੇ ਮੂੰਹ ਕਵਰ ਕੀਤੇ ਹੋਏ ਸਨ, ਇਹ ਕਿਸੇ ਵੀ ਤਰ੍ਹਾਂ ਦੇ ਨਾਲ ਆਰਮੀ ਜਾਂ ਕੀ ਇਹ ਸੈਨਾ ਦੇ ਲੋਕ ਨਹੀਂ ਲੱਗ ਰਹੇ ਸਨ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਰੰਮ ਦੀਆਂ ਬੋਤਲਾਂ ਫੜੀਆਂ ਹੋਈਆਂ ਸਨ ਤੇ ਇਹ ਸਿੱਖਾਂ ਦੇ ਨਾਲ ਗੱਲਾਂ ਕਰਦੇ ਕਰਦੇ ਨਾਲ ਦੀ ਨਾਲ ਔਨ ਡਿਊਟੀ ਰੰਮ ਪੀ ਰਹੇ ਸਨ। ਦੂਜਾ, ਇਹ ਜਿਹੜੇ ਸੈਨਿਕ ਸਨ, ਇਹ ਉਰਦੂ ਦੇ ਵਿੱਚ ਗੱਲ ਕਰ ਰਹੇ ਸਨ, ਨਾ ਕਿ ਹਿੰਦੀ ਦੇ ਵਿੱਚ, ਕਿਉਂਕਿ ਇਸ ਏਰੀਆ ਦੇ ਵਿੱਚ ਪਹਿਲਾਂ ਵੀ ਆਰਮੀ ਪੈਟਰੋਲਿੰਗ ਕਰਦੀ ਰਹਿੰਦੀ ਹੈ ਤੇ ਇੱਥੋਂ ਦੇ ਲੋਕਾਂ ਨੇ ਕਦੇ ਵੀ ਕਿਸੇ ਸੈਨਿਕ ਨੂੰ ਉਰਦੂ ਦੇ ਵਿੱਚ ਗੱਲ ਕਰਦੇ ਹੋਏ ਨਹੀਂ ਦੇਖਿਆ ਸੀ ਤੇ ਨਾ ਹੀ ਸ਼ਰੇਆਮ ਸ਼ਰਾਬ ਪੀਂਦੇ ਦੇਖਿਆ ਸੀ। ਇਸ ਪਿੰਡ ਦੇ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਸੀ, ਉੱਥੇ ਵੀ ਬਿਲਕੁਲ ਸੇਮ ਇਹੀ ਕੁਝ ਹੋ ਰਿਹਾ ਸੀ। ਉੱਥੇ ਵੀ ਜਿਹੜੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ ਸਿੱਖ ਪਰਿਵਾਰ ਸਨ, ਉਹਨਾਂ ਨੂੰ ਵੀ ਇਸ ਤਰ੍ਹਾਂ ਇੱਕ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਇਕੱਠਾ ਕੀਤਾ ਜਾ ਰਿਹਾ ਸੀ। ਪਿੰਡ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ 14 ਲੋਕ ਇਕੱਠੇ ਹੁੰਦੇ ਨੇ ਤੇ ਦੂਜੇ ਗੁਰਦੁਆਰਾ ਸਾਹਿਬ ਦੇ ਵਿੱਚ 22 ਸਿੱਖ ਇਕੱਠੇ ਹੁੰਦੇ ਨੇ। ਇਹ ਜਿਹੜੇ ਸਿੱਖ ਆਦਮੀ ਸਨ, ਇਹਨਾਂ ਨੂੰ ਸ਼ੱਕ ਤਾਂ ਹੋ ਗਿਆ ਸੀ ਕਿ ਇਹ ਜਿਹੜੇ ਇਨਸਾਨ ਇਹਨਾਂ ਨੂੰ ਇਕੱਠੇ ਕਰ ਰਹੇ ਨੇ, ਜਿਨ੍ਹਾਂ ਨੇ ਮੂੰਹ ਆਪਣੇ ਕਵਰ ਕੀਤੇ ਹੋਏ ਨੇ, ਇਹ ਆਰਮੀ ਦੇ ਜਵਾਨ ਤਾਂ ਬਿਲਕੁਲ ਵੀ ਨਹੀਂ ਹਨ। ਪਰ ਇਹ ਸਿੱਖ ਕੁਝ ਕਰ ਵੀ ਨਹੀਂ ਸਕਦੇ ਸਨ, ਕਿਉਂਕਿ ਇਹਨਾਂ ਦੇ ਕੋਲ ਆਟੋਮੈਟਿਕ ਵੈਪਨ ਫੜੇ ਹੋਏ ਸਨ। ਇਹ ਚਾਹ ਕੇ ਵੀ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਕਰ ਸਕਦੇ ਸੀ। ਫਿਰ ਇਹ ਸਾਰੇ ਸਿੱਖਾਂ ਨੂੰ ਕਿਹਾ ਗਿਆ ਕਿ ਤੁਸੀਂ ਗੁਰਦੁਆਰਾ ਸਾਹਿਬ ਵੱਲ ਮੂੰਹ ਕਰ ਲਵੋ ਤੇ ਆਪਣੇ ਗੋਡਿਆਂ ਭਾਰ ਬੈਠ ਜਾਵੋ। ਸੈਨਾ ਦੀ ਵਰਦੀ ਦੇ ਵਿੱਚ ਆਏ ਹੋਏ ਇਹਨਾਂ ਅੱਤਵਾਦੀਆਂ ਨੇ ਇੱਕ ਦੋ ਹਵਾਈ ਫਾਇਰ ਕਰਨ ਤੋਂ ਬਾਅਦ ਜਿੰਨੇ ਵੀ ਇਹ ਸਿੱਖ ਸਨ, ਸਾਰਿਆਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਹਰ ਇੱਕ ਇਨਸਾਨ ਨੂੰ 15 ਤੋਂ ਲੈ ਕੇ 20 ਗੋਲੀਆਂ ਮਾਰੀਆਂ ਗਈਆਂ ਤਾਂ ਕਿ ਉਹਨਾਂ ਦੇ ਬਚਣ ਦਾ ਕੋਈ ਵੀ ਚਾਂਸ ਨਾ ਰਹੇ। ਫ੍ਰੀ ਪ੍ਰੈਸ ਕਸ਼ਮੀਰ ਦੇ ਨਾਲ ਗੱਲ ਕਰਦਿਆਂ ਹੋਏ ਨਰਿੰਦਰ ਕੌਰ ਦੱਸਦੀ ਹੈ ਕਿ ਜਿਵੇਂ ਹੀ ਅਸੀਂ ਗੋਲੀਆਂ ਦੀ ਆਵਾਜ਼ ਸੁਣੀ, ਅਸੀਂ ਘਰ ਤੋਂ ਬਾਹਰ ਵੱਲ ਨੂੰ ਭੱਜਦੀਆਂ ਹਾਂ। ਅਸੀਂ ਖੂਨ ਦੇ ਨਾਲ ਲੱਥ-ਪੱਥ ਹੋਈਆਂ ਸਾਡੇ ਹੀ ਆਪਣੇ ਲੋਕਾਂ ਦੀਆਂ ਲਾਸ਼ਾਂ ਦੇਖੀਆਂ। ਉੱਥੇ ਲਾਸ਼ਾਂ ਦਾ ਢੇਰ ਲੱਗਿਆ ਪਿਆ ਸੀ ਤੇ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਸਾਡੇ ਆਪਣੇ ਲੋਕ ਮਰ ਰਹੇ ਸਨ। ਨਰਿੰਦਰ ਕੌਰ ਅੱਗੇ ਦੱਸਦੇ ਨੇ ਕਿ ਸਾਨੂੰ ਨਹੀਂ ਪਤਾ ਉਹ ਅੱਤਵਾਦੀ ਸਨ, ਸਾਨੂੰ ਨਹੀਂ ਪਤਾ ਉਹ ਆਰਮੀ ਦੇ ਲੋਕ ਸਨ, ਸਾਨੂੰ ਨਹੀਂ ਪਤਾ ਉਹ ਏਜੰਸੀਆਂ ਦੇ ਲੋਕ ਸਨ, ਸਾਨੂੰ ਇਹ ਪਤਾ ਕਿ ਉਹ ਹਤਿਆਰੇ ਸਨ ਤੇ ਉਹਨਾਂ ਨੇ ਸਾਡੇ ਲੋਕਾਂ ਨੂੰ ਮਾਰਿਆ ਸੀ। ਉਸ ਤੋਂ ਬਾਅਦ ਇਹ ਅੱਤਵਾਦੀ ਜਿਹੜਾ ਕੋਲੇ ਹੀ ਇੱਕ ਟਰੱਕ ਖੜਾ ਹੁੰਦਾ ਹੈ, ਉਸ ਦੇ ਟਾਇਰਾਂ ਦੇ ਵਿੱਚ ਵੀ ਗੋਲੀਆਂ ਮਾਰਦੇ ਨੇ ਤਾਂ ਕਿ ਕਿਸੇ ਜ਼ਖਮੀ ਹੋਏ ਇਨਸਾਨ ਨੂੰ ਟਾਈਮ ਸਿਰ ਹਸਪਤਾਲ ਨਾ ਪਹੁੰਚਾਇਆ ਜਾ ਸਕੇ। ਇਹ ਟਰੱਕ ਸੀਗਾ ਉੱਤਮ ਸਿੰਘ ਦਾ, ਜਿਹੜਾ ਕਿ ਇਸ ਪਿੰਡ ਦੇ ਵਿੱਚ ਹੀ ਰਹਿੰਦਾ ਸੀ। ਇਹ ਸਾਰੇ ਨਰਸੰਹਾਰ ਦੇ ਵਿੱਚ 65 ਸਾਲਾਂ ਦੇ ਨਾਨਕ ਸਿੰਘ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਮੌਤ ਹੋ ਜਾਂਦੀ ਹੈ। ਨਾਨਕ ਸਿੰਘ ਦੇ ਵੀ ਢਿੱਡ ਦੇ ਵਿੱਚ ਗੋਲੀਆਂ ਲੱਗੀਆਂ ਸਨ ਤੇ ਅੱਤਵਾਦੀਆਂ ਨੂੰ ਲੱਗਿਆ ਸੀ ਕਿ ਨਾਨਕ ਸਿੰਘ ਮਰ ਚੁੱਕੇ ਨੇ, ਪਰ ਉਹ ਕਿਸੇ ਤਰ੍ਹਾਂ ਦੇ ਨਾਲ ਬਚ ਜਾਂਦੇ ਨੇ। ਨਾਨਕ ਸਿੰਘ ਦੱਸਦੇ ਨੇ ਕਿ ਜਦੋਂ ਸਾਨੂੰ ਘਰ ਤੋਂ ਬਾਹਰ ਆਉਣ ਦੇ ਲਈ ਕਿਹਾ ਗਿਆ ਸੀ, ਸ਼ੱਕ ਤਾਂ ਸਾਨੂੰ ਉਸ ਟਾਈਮ ਹੀ ਹੋ ਗਿਆ ਸੀ ਕਿ ਇਹ ਕੋਈ ਆਰਮੀ ਦੇ ਜਵਾਨ ਤਾਂ ਬਿਲਕੁਲ ਵੀ ਨਹੀਂ ਹਨ। ਤੇ ਨਾਨਕ ਸਿੰਘ ਦੱਸਦੇ ਨੇ ਕਿ ਮੇਰੇ ਨਾਲ ਲਾਈਨ ਦੇ ਵਿੱਚ ਖੜੇ ਚਰਨ ਸਿੰਘ, ਜਿਹੜਾ ਕਿ ਮੇਰਾ ਗੁਆਂਢੀ ਵੀ ਸੀ, ਮੈਂ ਉਸ ਨੂੰ ਵੀ ਕਿਹਾ ਸੀ ਕਿ ਅੱਜ ਆਪਾਂ ਪੱਕਾ ਮਰਨਾ ਹੈ, ਇਹ ਅੱਤਵਾਦੀ ਨੇ ਤੇ ਇਹ ਆਪਾਂ ਨੂੰ ਖੜੇ ਕਰਕੇ ਮਾਰਨਗੇ। ਇਹ ਸਾਰੇ ਨਰਸੰਹਾਰ ਤੋਂ ਬਾਅਦ ਦਿੱਲੀ ਦੇ ਵਿੱਚ ਅਗਲੇ ਦਿਨ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਇਹ ਸਾਰੀ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਨੇ। ਬਿਲ ਕਲਿੰਟਨ ਨੇ ਆਪਣੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਕਿਹਾ ਸੀ ਕਿ ਇੰਡੀਆ ਤੇ ਪਾਕਿਸਤਾਨ ਨੂੰ ਬੈਠ ਕੇ ਕਸ਼ਮੀਰ ਦਾ ਮਸਲਾ ਸੁਲਝਾ ਲੈਣਾ ਚਾਹੀਦਾ ਹੈ। ਤੇ ਆਪਣੀ ਇੰਡੀਆ ਯਾਤਰਾ ਕਰਨ ਤੋਂ ਕੁਝ ਸਮਾਂ ਪਹਿਲਾਂ ਹੀ ਬਿਲ ਕਲਿੰਟਨ ਨੇ ਕਸ਼ਮੀਰ ਦੇ ਇਸ ਏਰੀਏ ਨੂੰ ਦੁਨੀਆ ਦਾ ਸਭ ਤੋਂ ਜ਼ਿਆਦਾ ਖਤਰਨਾਕ ਏਰੀਆ ਵੀ ਕਿਹਾ ਸੀ। ਨਿਊਯਾਰਕ ਟਾਈਮਸ ਨੇ ਉਸ ਸਮੇਂ ਛਾਪਿਆ ਸੀ ਕਿ ਇੰਡੀਆ ਦੇ ਉਸ ਸਮੇਂ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਬਰਜੇਸ਼ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਹਮਲੇ ਦੇ ਪਿੱਛੇ ਲਸ਼ਕਰ ਤਾਇਬਾ ਤੇ ਹਿਜ਼ਬੁਲ ਮੁਜਾਹਿਦੀਨ ਨੂੰ ਦੋਸ਼ੀ ਮੰਨਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦੋਨੇ ਸੰਗਠਨਾਂ ਨੂੰ ਪਾਕਿਸਤਾਨ ਸਰਕਾਰ ਮਦਦ ਦਿੰਦੀ ਹੈ। ਪਾਕਿਸਤਾਨ ਦੇ ਉਸ ਸਮੇਂ ਦੇ ਵਿਦੇਸ਼ ਮੰਤਰੀ ਅਬਦੁਲ ਸਤਾਰ ਨੇ ਇਹਨਾਂ ਦੋਨੇ ਜਿਹੜੇ ਅੱਤਵਾਦੀ ਗਰੁੱਪ ਸਨ, ਇਹਨਾਂ ਦੇ ਹੱਕ ਦੇ ਵਿੱਚ ਉਸ ਸਮੇਂ ਬਿਆਨ ਦਿੱਤੇ ਸਨ। ਬਾਅਦ ਦੇ ਵਿੱਚ ਪਾਕਿਸਤਾਨੀ ਕੁਝ ਟੀਵੀ ਚੈਨਲਾਂ ਨੇ ਇਹ ਵੀ ਚੀਜ਼ ਕਹੀ ਸੀ ਕਿ ਇਹ ਸਾਰੇ ਘਟਨਾਕ੍ਰਮ ਦੇ ਪਿੱਛੇ ਇੰਡੀਆ ਦਾ ਹੀ ਹੱਥ ਹੈ, ਸਾਡਾ ਇਸ ਚੀਜ਼ ਦੇ ਵਿੱਚ, ਪਾਕਿਸਤਾਨ ਦਾ ਇਸ ਚੀਜ਼ ਦੇ ਵਿੱਚ ਕੋਈ ਵੀ ਰੋਲ ਨਹੀਂ ਹੈ। ਕੁਝ ਵੀ ਹੋਵੇ, ਪਰ ਉਸ ਸਮੇਂ ਤੱਕ ਵੀ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਸੀ, ਉਹ ਸ਼ਰੇਆਮ ਖੁੱਲੇ ਘੁੰਮ ਰਹੇ ਸਨ ਤੇ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ ਗਿਆ ਸੀ। ਉਸ ਸਮੇਂ ਇੰਡੀਅਨ ਫੋਰਸ ਇਹਨਾਂ ਅੱਤਵਾਦੀਆਂ ਨੂੰ ਲੱਭ ਰਹੀਆਂ ਸਨ। ਛੱਤੀ ਸਿੰਘਪੁਰਾ ਤੇ ਇਸ ਦੇ ਆਲੇ ਦੁਆਲੇ ਦਾ ਜਿਹੜਾ ਏਰੀਆ ਸੀ, ਉਸ ਦੀ ਸੇਫਟੀ ਦੀ ਹੁਣ ਜ਼ਿੰਮੇਵਾਰੀ ਲਈ ਸੀ ਜਾਂ ਉਸ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਲਈ ਸੀ 7 ਰਾਸ਼ਟਰੀ ਰਾਈਫਲਸ ਨੇ, ਜਿਸ ਦੇ ਵਿੱਚ ਜ਼ਿਆਦਾਤਰ ਪੰਜਾਬ ਦੇ ਜਵਾਨ ਸਨ। ਤੇ ਫਿਰ ਪੰਜਵੇਂ ਦਿਨ ਖਬਰ ਆਉਂਦੀ ਹੈ ਕਿ ਇਸ ਪਿੰਡ ਤੋਂ 9 ਕਿਲੋਮੀਟਰ ਦੀ ਦੂਰੀ ਤੇ ਹੀ ਉਹ ਅੱਤਵਾਦੀ ਲੁਕੇ ਹੋਏ ਨੇ, ਉਹ ਪੰਜ ਅੱਤਵਾਦੀ ਲੁਕੇ ਹੋਏ ਨੇ ਜਿਨ੍ਹਾਂ ਨੇ ਛੱਤੀ ਸਿੰਘਪੁਰਾ ਦੇ ਵਿੱਚ ਇਹ ਨਰਸੰਹਾਰ ਕੀਤਾ ਸੀ। ਤੇ ਇਹਨਾਂ ਅੱਤਵਾਦੀਆਂ ਦੇ ਉੱਪਰ ਕਾਰਵਾਈ ਕਰਨ ਦੇ ਲਈ ਰਾਸ਼ਟਰੀ ਰਾਈਫਲ ਦੇ ਨਾਲ ਨਾਲ ਉੱਥੋਂ ਦੀ ਲੋਕਲ ਪੁਲਿਸ ਨੂੰ ਵੀ ਲਿਆ ਜਾਂਦਾ ਹੈ। ਦੋ ਤਰਫਾ ਗੋਲੀਬਾਰੀ ਚੱਲਦੀ ਹੈ ਤੇ ਇਹਨਾਂ ਪੰਜ ਅੱਤਵਾਦੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਇਹਨਾਂ ਅੱਤਵਾਦੀਆਂ ਦੇ ਕੋਲ ਭਾਰੀ ਮਾਤਰਾ ਦੇ ਵਿੱਚ ਗੋਲਾ ਬਰੂਦ ਅਤੇ ਬੰਦੂਕਾਂ ਬਰਾਮਦ ਹੁੰਦੀਆਂ ਨੇ। ਪਰ ਇਸ ਐਨਕਾਊਂਟਰ ਨੂੰ ਲੈ ਕੇ ਵੀ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ। ਛੱਤੀ ਸਿੰਘਪੁਰਾ ਪਿੰਡ ਦੀ ਪਹਿਚਾਣ ਅੱਜ ਵੀ ਇਸ ਦੀ ਉਸ ਸਮਾਧੀ ਤੋਂ ਕੀਤੀ ਜਾ ਸਕਦੀ ਹੈ ਜਿੱਥੇ 35 ਲੋਕਾਂ ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਇੱਥੇ ਇਹ ਸਮਾਧੀ ਬਣਾਈ ਗਈ ਸੀ। ਇਸ ਪਿੰਡ ਦੀਆਂ ਕੰਧਾਂ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਅੱਜ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਛੱਤੀ ਸਿੰਘਪੁਰਾ ਪਿੰਡ ਦੇ ਲੋਕ ਅੱਜ ਵੀ ਮੰਨਦੇ ਨੇ ਕਿ ਸਾਨੂੰ ਇਹ ਸਾਰੇ ਘਟਨਾਕ੍ਰਮ ਦਾ ਅੱਜ ਵੀ ਇਨਸਾਫ ਨਹੀਂ ਮਿਲਿਆ। ਤੇ 22 ਅਪ੍ਰੈਲ ਨੂੰ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਇਹ ਅੱਤਵਾਦੀ ਹਮਲਾ ਹੋਇਆ ਹੈ, ਜਿਸ ਦੇ ਵਿੱਚ ਤਕਰੀਬਨ 26 ਲੋਕਾਂ ਦੀ ਮੌਤ ਹੋਈ ਹੈ। ਇਸ ਹਮਲੇ ਦੇ ਵਿੱਚ ਵੀ ਨਿਹੱਥੇ ਟੂਰਿਸਟਾਂ ਦੇ ਉੱਪਰ ਅੱਤਵਾਦੀਆਂ ਨੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰ ਦਿੱਤਾ ਸੀ। ਇਸ ਹਮਲੇ ਦੇ ਵਿੱਚ ਵੀ ਇਕੱਲੇ ਮਰਦਾਂ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਤੇ ਇਹ ਹਮਲਾ ਵੀ ਕਸ਼ਮੀਰ ਦੇ ਵਿੱਚ ਉਦੋਂ ਹੀ ਹੁੰਦਾ ਹੈ ਜਦੋਂ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਨ ਇੰਡੀਆ ਦੇ ਦੌਰੇ ਦੇ ਉੱਪਰ ਹੁੰਦੇ ਨੇ। ਤੇ ਜਿਹੜਾ ਹਮਲਾ 36 ਸਿੰਘਪੁਰਾ ਦੇ ਵਿੱਚ ਹੋਇਆ ਸੀ, ਜਿੱਥੇ 35 ਸਿੱਖਾਂ ਨੂੰ ਮਾਰ ਦਿੱਤਾ ਗਿਆ ਸੀ, ਉਹ ਹਮਲਾ ਵੀ ਉਦੋਂ ਹੀ ਹੋਇਆ ਸੀ ਜਦੋਂ ਇੰਡੀਆ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਦੌਰੇ ਦੇ ਉੱਪਰ ਆਏ ਹੁੰਦੇ ਨੇ। ਅਸੀਂ ਇਹ ਸੋਚਿਆ ਕਿ ਇਹ ਘਟਨਾ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਣੀ ਜ਼ਰੂਰੀ ਹੈ। ਤੇ ਤੁਸੀਂ ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।